ਸਬਜੀ ਜੀ, ਸਬਜੀ ਮਹਾਰਾਜ, ਸਬਜੀ ਜੀ।
ਇਹ ਲక్ష్ਮੀ ਨਗਰ ਚ। ਹਾਂ ਹਾਂ, ਦੁਬਾਰਾ ਉੱਥੇ ਜਾਣਾ।
ਅਯੋਧਿਆ ਦੇ ਵਿੱਚ ਹੋਏ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ ਪ੍ਰਧਾਨ ਰਾਜਾ ਵੜਿੰਗ ਨੇ ਵਰਤਾਇਆ ਲੰਗਰ ਤੇ ਦੇਸ਼ ਦੇ ਸਾਰੇ ਲੋਕਾਂ ਨੂੰ ਦਿੱਤੀ ਵਧਾਈ। ਤੁਹਾਨੂੰ ਦੱਸਦੇ ਕਿ ਅੱਜ ਅਯੋਧਿਆ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰਾਮ ਮੰਦਿਰ ਦਾ ਉਦਘਾਟਨ ਕੀਤਾ ਗਿਆ ਤੇ ਜਿਸ ਖੁਸ਼ੀ ਦੇ ਵਿੱਚ ਅੱਜ ਮੁਕਤਸਰ ਸਾਹਿਬ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਵਿੱਚ ਵੀ ਸ਼੍ਰੀ ਰਾਮ ਦੇ ਰੰਗ ਦੇ ਵਿੱਚ ਰੰਗਿਆ ਦਿਖਾਈ ਦਿੱਤਾ ਤੇ ਮੰਦਰਾਂ ਦੇ ਵਿੱਚ ਹਵਨ ਯੱਗ ਵੀ ਕੀਤੇ ਗਏ ਤੇ ਜਿਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਪਹੁੰਚੇ ਨੇ, ਜਿੱਥੇ ਰਾਮ ਮੰਦਰ ਦੀ ਖੁਸ਼ੀ ਦੇ ਵਿੱਚ ਰਾਜਾ ਵੜਿੰਗ ਨੇ ਆਪਣੇ ਬੇਟੇ ਦੇ ਨਾਲ ਲੰਗਰ ਵਰਤਾਇਆ ਤੇ ਲੋਕਾਂ ਨੂੰ ਇਸ ਦੀ ਵਧਾਈ ਵੀ ਦਿੱਤੀ ਹੈ।
ਮੈਂ ਸਮਝਦਾ ਜੀ ਇਹ ਬਹੁਤ ਕਰਮਾਂ ਵਾਲਾ ਦਿਨ ਹੈ, ਬਹੁਤ ਪਵਿੱਤਰ ਦਿਹਾੜਾ ਹੈ। ਅੱਜ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜਾ ਹੋ ਰਹੀ ਹੈ ਅਯੋਧਿਆ 'ਚ, ਸਮੁੱਚੇ ਦੇਸ਼ ਨੂੰ ਨਹੀਂ ਪੂਰੀ ਦੁਨੀਆ 'ਚ ਜਿੱਥੇ ਵੀ ਹਿੰਦੁਸਤਾਨੀ ਬੈਠਾ ਹੈ, ਚਾਹੇ ਉਹ ਕਿਸੇ ਹੋਰ ਦੇਸ਼ 'ਚ ਬੈਠਾ ਹੈ, ਮੈਨੂੰ ਲੱਗਦਾ ਉਹਨਾਂ ਦੇ ਮਨਾਂ ਦੇ ਵਿੱਚ ਅੱਜ ਬਹੁਤ ਚਾਅ ਹੈ ਔਰ ਬਹੁਤ ਖੁਸ਼ੀ ਹੈ। ਔਰ ਸਾਰੀ ਦੁਨੀਆ ਦੇ ਲੋਕ ਬੇਸ਼ੱਕ ਉਹ ਕਿਸੇ ਧਰਮ ਨਾਲ ਤਾਲੁਕਾਤ ਰੱਖਦੇ ਨੇ, ਅੱਜ ਰਾਮ ਜੀ ਦੇ ਇਸ ਪਵਿੱਤਰ ਦਿਹਾੜੇ ਨੂੰ ਅਸੀਂ ਸਾਰਾ ਸਮੁੱਚਾ ਦੇਸ਼ ਤੇ ਦੁਨੀਆ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ। ਔਰ ਅੱਜ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਸ਼ਿੰਪੀ ਜੀ ਹੋਰਾਂ ਨੂੰ, ਤਮਾਮ ਸਾਥੀਆਂ ਨੂੰ। ਅੱਜ ਸਾਰਿਆਂ ਨੇ ਇੱਥੇ ਜਿਹੜਾ ਕਿ ਪੂਜਨ ਕੀਤਾ, ਫਿਰ ਲੰਗਰ ਦੀ ਸੇਵਾ ਹੈ, ਤੇ ਮੈਂ ਵੀ ਆਪਦਾ ਤਿਲ ਫੁੱਲ ਇਸ ਜਿਹੜਾ ਵੀ ਯੋਗਦਾਨ ਹੈਗਾ, ਅਸੀਂ ਰਾਮ ਜੀ ਦੇ ਦਿਹਾੜੇ 'ਚ ਜੈ ਸ਼੍ਰੀ ਰਾਮ ਦੇ ਨਾਅਰੇ ਨੂੰ ਬੁਲੰਦ ਕਰਦੇ ਹੋਏ ਅਸੀਂ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਅੱਜ ਮੈਂ ਤੇ ਮੇਰੇ ਸੁਪੁੱਤਰ ਪ੍ਰਾਪਤ ਕਰਨ ਵਾਸਤੇ ਆਏ ਹਾਂ। ਸਮੁੱਚੇ ਸਾਡੇ ਸਾਥੀਗਣ ਆਏ ਹੈ। ਬਹੁਤ ਖੁਸ਼ੀ ਦਾ ਮਾਹੌਲ ਹੈ ਦੇਸ਼ ਭਰ ਦੇ ਵਿੱਚ। ਸਬਜੀ ਜੀ, ਸਬਜੀ ਮਹਾਰਾਜ, ਸਬਜੀ ਜੀ।
ਇਹ ਲక్ష్ਮੀ ਨਗਰ ਚ। ਹਾਂ ਹਾਂ, ਦੁਬਾਰਾ ਉੱਥੇ ਜਾਣਾ।
ਸਬਜੀ।
ਅਜੋ ਪੁਰੀਆ ਟੋਕਰਾ।
ਸਬਜੀ ਸਬਜੀ।